ਸਟਾਰਟ ਕਰਦੇ ਆ।
ਇਹ 2021 ਮਾਡਲ ਹੈ ਜੀ।
ਠੀਕ ਹੈ ਜੀ।
1100 ਘੰਟਾ ਚੱਲਿਆ, ਟਾਇਰ ਨਾਲ ਦੇ, ਉਹਦੀ ਮੇਰੀ ਜ਼ਿੰਮੇਵਾਰੀ ਹੈ।
ਨਹੀਂ, ਠੀਕ ਹੈ।
ਇੰਨੇ ਟਾਇਰ ਹੋਣ ਨਾਲ ਦੇ, ਐਡਾ ਨਵਾਂ ਹੋਵੇ, 5 ਰੁਪਏ ਵੀ ਨਾ ਦੇ ਕੇ ਜਾਵੇ, ਪਹਿਲਾਂ ਬਾਹਰ ਜਾ ਕੇ ਉਸ ਤੋਂ ਬਾਅਦ ਪੈਸੇ ਦੇ ਦੇ।
ਠੀਕ ਹੈ। ਬਾਹਲੇ।
ਇਹ 14 ਮਾਡਲ ਹੈ ਜੀ ਤੇ ਡਬਲ ਡਿਸਟ੍ਰੀਬਿਊਟਰ, 3 ਸਪੀਡ ਹੈ, ਪਾਵਰ ਸਟੀਅਰਿੰਗ, ਟੌਪ ਮਾਡਲ ਆ ਫੁੱਲ, ਇਹ ਵੀ 7 ਮਾਡਲ ਹੈ।
ਹਾਂਜੀ। ਹਾਂਜੀ।
ਟਾਇਰ ਇਹਦੇ ਹੈਗੇ 90 ਕੁ ਪੈਸੇ।
ਠੀਕ ਹੈ ਜੀ।
ਇਹ 12 ਮਾਡਲ ਹੈ ਜੀ।
ਹਾਂਜੀ।
ਡਬਲ ਕਲੱਚ ਹੈ ਤੇ ਰਿਵਰਸ ਪੀਟੀਓ ਹੈ, ਡਬਲ ਡਿਸਟ੍ਰੀਬਿਊਟਰ ਹੈ, ਪਾਵਰ ਸਟੀਅਰਿੰਗ, ਟੌਪ ਮਾਡਲ ਹੈ ਇਹ ਵੀ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ 2004 ਮਾਡਲ ਹੈ ਜੀ।
ਹਾਂਜੀ।
ਟਾਇਰ ਇਹਦੇ ਵੀ ਹੈਗੇ 85 90 ਪੈਸੇ।
ਠੀਕ ਹੈ ਜੀ।
ਇਹ 16/17 ਆ ਗਿਆ 855।
ਅੱਛਾ ਜੀ।
ਹਾਂ, ਟਾਇਰ ਇਹਦੇ ਮਗਰਲੇ MRF ਦੇ ਆਪਾਂ ਪਵਾਏ ਆ, ਬਿੱਲ ਮਿਲ ਜੂ।
ਠੀਕ ਹੈ ਜੀ।
MRF ਹਜੇ ਕੱਲ ਹੀ ਪਰਸੋਂ ਹੀ ਪਵਾਏ ਆ। MRF ਦੇ ਟਾਇਰ ਇਹਦੇ ਮੂਹਰੇ ਦਾ ਨਵੇਂ ਹੀ ਹੈ ਜੀ, ਆਪੇ ਹੀ ਪਾਏ ਆ।
ਠੀਕ ਹੈ ਜੀ।
ਮਗਰਲੇ ਨਾਲ ਹੀ ਸੀਗੇ, 80 85 ਪੈ ਟਾਇਰ ਗੁੱਡੀਅਰ ਦੇ।
ਨਾਲ ਦੀ ਸੀ।
ਹਾਂਜੀ, ਇਹਦੇ ਟਾਇਰ ਹੈਗੇ ਜੀ 85 ਕੁ ਪੈਸੇ, ਮੂਹਰਲੇ 90 ਕੁ ਪੈਸੇ, ਮਗਰਲੇ 85 ਪੈਸੇ, 16 ਦੇ ਟਾਇਰਾਂ ਵਾਲਾ ਇਹ।
ਠੀਕ ਹੈ। ਠੀਕ ਹੈ ਜੀ। ਠੀਕ, 16 ਦੇ ਟਾਇਰਾਂ ਵਾਲਾ, ਕਨੋਪੀ ਲੱਗੀ ਹੋਈ ਹੈ।
ਤੇ ਹਾਂ, ਇਹ 3 ਸਪੀਡ ਹੈ।
ਸਤਿ ਸ੍ਰੀ ਅਕਾਲ ਮਿੱਤਰੋ, talwandi sabho tractor ਮੰਡੀ ਤੇ ਪਹੁੰਚੇ ਸੀ ਜਿੱਥੇ ਸੇਵਕ ਭੁੱਖਿਆਂ ਵਾਲੀ ਜੁੜਿਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਹੈ ਜੀ?
ਪਿੰਡ ਦਾ ਨਾਮ ਭੁੱਖਿਆਂ ਵਾਲੀ ਹੈ ਬਾਈ?
ਹਾਂ, ਭਗਵਾਨਗੜ੍ਹ ਭੁੱਖਿਆਂ ਵਾਲੀ ਜੀ।
ਭਗਵਾਨਗੜ੍ਹ। ਭਗਵਾਨਗੜ੍ਹ ਨਾਲ ਲਾਇਆ ਕਰੋ, ਭੁੱਖਿਆਂ ਵਾਲੀ ਨਾ ਲਾਇਆ ਕਰੋ ਯਾਰ।
ਹਾਂ, ਉਹ ਮਸ਼ਹੂਰ ਭੁੱਖਿਆਂ ਵਾਲੇ ਤੋਂ ਸਾਡੇ ਗੀਤਕਾਰ ਵੀ ਹੈ ਤੇ ਕਬੱਡੀ ਖਿਡਾਰੀ ਵੀ ਸੀਗੇ।
ਅੱਛਾ, ਕਬੱਡੀ ਖਿਡਾਰੀ ਵੀ ਸੀ।
ਹਾਂ ਹਾਂ,
ਠੀਕ ਹੈ, ਮਸ਼ਹੂਰ ਹੋ ਜਾਂਦਾ ਕਿਸੇ ਨਾਂ ਤੋਂ ਪਿੰਡ ਬਾਈ। ਤੇ ਕਿੰਨੇ ਕੁ ਟਰੈਕਟਰ ਨੇ ਬਾਈ ਸੇਵਕ?
13 ਲਿਆਂਦੇ ਜੀ।
13। ਤੇ ਕਾਪੀ ਕਾਗਜ਼ਾਂ ਦੇ ਕਿੱਦਾਂ ਰਹਿਣਗੇ?
ਕਾਪੀ ਕਾਗਜ਼ ਦੇ ਇੱਕ ਨੰਬਰ, ਪਾਸਿੰਗ ਵਾਲੇ ਉਹਨਾਂ ਦੀ ਤਾਂ NOC ਮਿਲੂਗੀ, ਜਿਹੜਾ ਬਿਨ ਪਾਸਿੰਗ ਤੋਂ ਆਪਾਂ ਦੱਸ ਕੇ ਦਵਾਂਗੇ ਵੀ ਪਾਸਿੰਗ ਹੈ ਨਹੀਂ ਇਹਦੀ।
ਠੀਕ ਹੈ, ਇਹਦੀ ਹੈ ਨੀ ਗੀ।
ਹਾਂ, ਜਿਹੜੀ ਗੱਲ ਕਹਿਤੀ ਉਹ 'ਚ ਫਰਕ ਨਹੀਂ ਆਉਂਦਾ ਆਪਣੀ ਗੱਲ।
ਜਿਹੜੀ ਗੱਲ ਕਹੀ ਤੀ ਉਹ ਚ ਫਰਕ ਨਹੀਂ ਆਉਣਾ।
ਹਾਂ, ਉਹ 'ਚ ਫਰਕ ਨਹੀਂ, ਇੰਜਨ ਗੇਅਰ ਦਾ ਬਾਹ ਕੇ ਲੈ ਜਾਣ ਸਾਰੇ। NOC ਵਾਲਾ ਟਰੈਕਟਰ ਹੈ, ਉਹਦਾ ਬੀਮਾ ਪਾਰਟੀ ਦਾ ਲੱਗੂਗਾ, NOC ਦਾ ਖਰਚਾ ਮੇਰਾ।
ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਹੁਣ ਸੇਵਕ ਆਪਾਂ 855 ਤੋਂ ਸਟਾਰਟ ਕਰਦੇ ਆ।
ਇਹ 2021 ਮਾਡਲ ਹੈ ਜੀ।
ਠੀਕ ਹੈ ਜੀ।
1100 ਘੰਟਾ ਚੱਲਿਆ, ਟਾਇਰ ਨਾਲ ਦੇ, 16 ਦੇ ਟਾਇਰਾਂ ਵਾਲਾ।
ਕੁੱਲੀ 1100 ਘੰਟਾ।
ਹਾਂ, 16 ਟਾਇਰਾਂ ਵਾਲਾ। ਰਿਮ ਰੂਮ ਦੇਖੋ ਜੀ, ਮਗਰਾੜ ਮਗਰੂੜ ਛੋ ਛਾ ਥੱਲੇ ਸਾਰਾ ਜੈਨੂਇਨ ਟਰੈਕਟਰ ਪੂਰਾ ਫੁੱਲ, ਚੀਜ਼ ਨਾਲ ਦੀ ਹੈ।
ਠੀਕ ਹੈ, ਹਰੇਕ ਚੀਜ਼ ਨਾਲ ਦੀ ਆ, ਅਲੱਗ ਤੋਂ ਕਲੱਚ ਵਾਲਾ ਆ ਗਿਆ।
ਹਾਂ ਹਾਂ, ਅਲੱਗ ਤੋਂ ਕਲੱਚ ਵਾਲਾ, 16 ਟਾਇਰਾਂ ਵਾਲਾ ਇਹ।
16 ਦੇ ਟਾਇਰਾਂ ਵਾਲਾ। ਟਾਇਰ ਤਕਰੀਬਨ ਕਿੰਨੇ ਕੁ ਹੋਣੇ ਗੁੱਡਈਅਰ ਦੇ ਟਾਇਰ ਨੇ?
ਹਾਂ, ਟਾਇਰ ਹੈਗੇ ਜੀ 85 90 ਪੈਸੇ।
85 90 ਪੈਸੇ ਟਾਇਰ ਪਏ ਨੇ।
ਹਾਂ, ਮਗਰਾੜ ਮਗਰੂੜ ਦੇ ਛੱਤ ਛੁੱਤ ਤੇ ਵੀ ਆਈ, ਟੇਪ ਟੂਪ ਨਹੀਂ ਲਾਈ, ਰੀਜਨਲ ਵਾਲਾ ਸਾਰਾ ਜਿੰਨਾ ਹੈਗਾ।
ਮਗਰਾਟ ਮਗਰੂਟ ਸੱਤਾਂ ਸੱਤਾਂ ਦੇ ਕੋਈ ਟੇਪ ਨਹੀਂ ਲੱਗੀ, ਜਿੰਨਾ ਹੈਗਾ ਰੀਜਨਲ।
ਹਾਂ, ਰੀਜਨਲ ਸਾਰਾ।
ਠੀਕ ਹੈ, ਸਿੰਪਲ ਕੱਪੜੇ ਵਾਲੀ ਛਤਰੀ ਆ ਗਈ, ਰੰਗ ਪੇਂਟ ਦਾ ਓਕੇ ਹੈ ਤੇ ਟਰੈਕਟਰ ਚੰਗਾ ਮਿੱਤਰੋ, ਦੇਖ ਸਕਦੇ ਹੋ ਤੁਸੀਂ।
ਹਾਂ,
ਡਬਲ ਡਿਸਟ੍ਰੀਬਿਊਟਰ ਚ ਆ ਗਿਆ। ਮਾਡਲ ਕਿੰਨੇ?
21 ਮਾਡਲ ਹੈ ਜੀ।
ਰੇਟ?
ਰੇਟ ਇਹਦਾ ਹੁੰਦਾ 655 ਜੀ, ਇਹ ਦੇ ਦਾਂਗੇ ਆਪਾਂ 6.25 ਲੱਖ ਦਾ ਜੀ।
ਹਾਂਜੀ, ਤੇਰੇ ਕੋਲੇ ਆਇਆ ਚੱਲ ਕੇ ਅੱਜ ਮੈਂ।
ਬਸ ਤੇਰਾ ਕੋਲ ਹੈ 5000 ਹੋਰ ਘੱਟ ਦਾਂਗੇ। ਟਰੈਕਟਰ ਜਮਾ ਨਵਾਂ ਹੈ।
ਟਰੈਕਟਰ ਦਾ ਨਵਾਂ, ਟਰੈਕਟਰ ਚ ਤਾਂ ਥਾਂ ਨਹੀਂ ਹੈਗੀ ਕੋਈ।
ਇਹ ਹੋਰ ਹੈ ਨਾ, ਇਹ ਨਾ ਹੱਥੋਂ ਮਤਲਬ ਵੀ ਉਹ ਜਦੋਂ GST ਨਹੀਂ ਲੱਗੀ ਸੀ ਉਦੋਂ ਪਹਿਲਾਂ ਦਾ ਖੜਾ, ਤਾਂ ਕਰਕੇ ਥੋੜਾ ਜਦੋਂ ਕਰੜਾ ਹੋ ਗਿਆ, ਉਹਦੇ ਕਾਰਨ ਮਹਿੰਗਾ ਹੈ।
ਹਾਂ, ਠੀਕ ਹੈ, ਠੀਕ ਹੈ।
ਇੱਕ ਹੋਰ ਵੀ ਹੈ ਇਹਦੇ ਨਾਲ ਦਾ ਟਰੈਕਟਰ 21 ਮਾਡਲ ਮਾਰਕੀਟ 'ਚ ਵੀ ਇੱਕ ਵੀ ਨਹੀਂਗਾ, ਉਹਦੀ ਵੀ ਮੇਰੀ ਜ਼ਿੰਮੇਵਾਰੀ ਹੈ।
ਹਾਂ, ਤੇ ਨਹੀਂ, ਠੀਕ ਹੈ,
ਇੰਨੇ ਟਾਇਰ ਹੋਣ ਨਾਲ ਦੇ, ਐਡਾ ਨਵਾਂ ਹੋਵੇ, 5 ਰੁਪਏ ਵੀ ਨਾ ਦੇ ਕੇ ਜਾਵੇ, ਪਹਿਲਾਂ ਬਾਹਰ ਜਾ ਕੇ ਉਸ ਤੋਂ ਬਾਅਦ ਪੈਸੇ ਦੇ ਦੇ।
ਠੀਕ ਹੈ।
ਆਹ ਦੇਖ ਤੈਨੂੰ ਇੱਧਰ ਨੇੜੇ ਆ ਚੀਜ਼ ਦਿਖਾਉਣਾ, ਦੇਖ ਆਹ ਚੀਜ਼ਾਂ ਨਿਗਾਹ।
ਬਾਹਲੇ, ਠੀਕ ਹੈ। ਹਾਂ, ਠੀਕ ਹੈ,
ਉਹ ਗੱਲ ਨਹੀਂ ਵੀ ਜਿਹੜੀ ਗੱਲ ਕਹਿਤੀ, ਇੰਨਾ ਨਵਾਂ ਟਰੈਕਟਰ ਤੈਨੂੰ ਸਾਰੀ ਮਾਰਕੀਟ 'ਚ ਨਹੀਂ ਮਿਲਦਾ, ਇਹ ਚੀਜ਼ ਦਾ ਫਰਕ ਹੈ ਨਾ।
ਠੀਕ ਹੈ।
ਹੁਣ ਨਵੇਂ ਦਾ ਰੇਟ ਤਾਂ ਅੱਧ ਹੀ ਹੋਊਗਾ ਫਿਰ।
ਸ਼ਾਰਟ ਸਕਰੀਨ ਦਿਖਾ ਦਿਓ ਬਾਈ ਸੇਵਕ ਨੂੰ ਆ ਕੇ।
ਹਾਂ
5000 ਹੋਰ ਘਟਾ ਦਾ ਇਹ ਟਰੈਕਟਰ ਚੋਂ।
ਹਾਂ, ਸੁਪਰ ਹੈ ਹਾਲੈਂਡ।
37 ਤੇ ਸੁਪਰ ਆ ਗਿਆ ਹਾਲੈਂਡ, ਦੱਸਿਓ ਜੀ।
ਇਹ 14 ਮਾਡਲ ਹੈ ਜੀ ਤੇ ਡਬਲ ਡਿਸਟ੍ਰੀਬਿਊਟਰ, 3 ਸਪੀਡ ਹੈ, ਪਾਵਰ ਸਟੀਅਰਿੰਗ, ਟੌਪ ਮਾਡਲ ਆ ਫੁੱਲ ਇਹ ਵੀ।
ਹਾਂਜੀ, ਫੁੱਲ ਟੌਪ ਮਾਡਲ ਆ ਗਿਆ, 16 ਦੇ ਟਾਇਰਾਂ ਵਾਲਾ।
ਹਾਂ, 16 ਟਾਇਰਾਂ ਵਾਲਾ ਹੈ।
ਟਾਇਰ ਕਿੰਨੇ ਪੈਸੇ ਪਏ ਹੁਣ?
ਟਾਇਰ ਇਹਦੇ ਹੈਗੇ 90 ਪੈਸੇ ਜੀ, ਮੂਹਰਲੇ ਨਵੇਂ ਆ, ਮਗਲੇ 90 ਪੈਸੇ ਆ। 85 ਮੰਨ ਲਓ ਭਲਾ ਤੁਸੀਂ।
ਮਗਰਲੇ 90 ਪੈਸੇ, 85 ਮੰਨ ਕੇ ਆਏ ਯਾਰ।
ਹਾਂ, ਹੈ 90, ਇਹ ਨਵੀਂ ਹੈ।
ਤੇ ਮੂਰਲੇ ਤਾਂ ਹਜੇ MRF ਝਾਕੀ ਜਾਂਦਾ, ਦੇਖ ਸਕਦੇ ਹੋ ਤੁਸੀਂ ਹਨਾ।
ਹਾਂ, ਇਹ ਆਪੇ ਪਾਇਆ। ਹਾਂਜੀ,
ਤੇ ਜਿਵੇਂ ਇਹ ਚਮਕੀ ਜਾਂਦਾ ਰੰਗ ਪੇਂਟ ਦਾ ਓਕੇ, ਸਾਰਾ ਟਰੈਕਟਰ ਰੇਨ ਵਾਲਾ ਮਿੱਤਰੋ।
ਸਾਰਾ ਓਰੀਜਨਲ, ਸਾਰਾ ਓਰੀਜਨਲ ਜੀ।
ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਤੇ ਮਾਡਲ ਕਿੰਨੇ ਰਹੂ ਇਹ?
ਮਾਡਲ ਇਹ 14 ਜੀ, 4,65,000 ਡਿਮਾਂਡ ਹੈ ਇਹਦੀ।
14। ਹਾਂਜੀ,
ਇਹ ਦੇ ਦਾਂਗੇ ਜੀ 4,40,000 ਦਾ।
ਸਹੀ ਹੈ।
ਹਾਂ, 5000 ਤੇਰੀ ਵੀਡੀਓ ਦੇਖ ਕੇ ਆਓ ਨਾ, ਉਹ ਨਹੀਂ ਘਟਾ, ਉਹ ਤੋਂ ਬਾਅਦ ਘੱਟ ਜੂਗਾ 40 ਤੋਂ, ਫਿਰ ਆਪਾਂ 35 ਦੇ ਦਾਂਗੇ।
ਪੰਜ ਆਪਣੇ ਵਾਲਾ ਘਟਾ ਲਿਆ, 35 ਦਾ ਲੈ ਜਿਓ ਮਿੱਤਰੋ।
ਹਾਂ
ਤੇ ਸੈਂਪਲ ਕੱਪੜੇ ਵਾਲੀ ਛਾਤਰੀ ਆਪਣਾ ਵੀਡੀਓ ਵਾਲਾ ਪਾ ਕੇ 35 ਦਾ ਲੈ ਜਿਓ। ਤੇ ਮੂਹਰੇ ਆ ਗਿਆ 60 ਫਾਰਮ, ਦੱਸਿਓ ਬਾਈ।
ਹਾਂ, ਇਹ 7 ਮਾਡਲ ਹੈ ਜੀ, 7 ਮਾਡਲ ਹੈ।
ਹਾਂਜੀ, ਠੀਕ ਹੈ ਜੀ।
ਟਾਇਰ ਇਹਦੇ ਹੈਗੇ 90 ਕੁ ਪੈਸੇ ਪੋਲੋ ਦੇ, ਮੂਹਰਲੇ ਗੁੱਡੀਅਰ, ਮਗਰਲੇ ਪੋਲੋ ਹੈ ਤੇ ਡਬਲ ਕਲੱਚ ਹੈ ਇਹ।
ਹਾਂਜੀ, ਠੀਕ ਹੈ ਜੀ। ਡਬਲ ਕਲੱਚ ਹੈ, ਐਂਡ ਵਾਲੀ ਕਟਾਈ ਆ ਗਈ।
ਹਾਂ ਹਾਂ, ਇੰਜਨ ਗੇਅਰ ਦਾ ਇਹਨੂੰ ਬਾਹ ਕੇ ਲੈ ਜਾਓ, ਗਾਰੰਟੀ ਹੈ ਫੁੱਲ।
ਇੰਜਨ ਗੇਅਰ ਦਾ ਬਾਈ ਕਹਿੰਦਾ ਇਹਦੇ ਵੀ ਫੁੱਲ ਗਾਰੰਟੀ ਹੈ, ਬਾਹ ਲਿਓ ਤੁਸੀਂ। ਤੇ ਟਰੈਕਟਰ ਚੰਗਾ ਹੈ। ਆਹ ਦੇਖ ਸਕਦੇ ਹੋ ਬਾਈ, ਰੰਗ ਰੁੰਗ ਜਾਂ ਕਿਤੇ ਕੀਤਾ ਨਹੀਂ, ਪੰਪ ਜਿਹੜਾ ਅਲੱਗ ਲੱਗਿਆ ਉਵੇਂ ਹੀ ਲੱਗਿਆ ਪਿਆ।
ਹਾਂ, ਇਹਦਾ ਪੈਰਦਾਨ ਵੀ ਦੇਖੋ ਨਾ। ਹਾਂ, ਬਾਕੀ ਇਹ ਆਹ ਫਿਲਟਰ ਵਾਲਾ ਨਾ ਵੱਧ ਵਿਕਦੇ ਆ ਇਹ, ਜਿਹਦੇ ਆਹ ਫਿਲਟਰ ਜਿਹੇ ਹੋਣੇ ਬਾਤ ਚੰਗੀ ਹੁੰਦੀ, ਕਰੜੀ ਜਾਂਦੀ ਹੈ।
ਠੀਕ ਹੈ ਜੀ,
ਬਾਕੀ ਆਹ ਡਬਲ ਕਲੱਚ ਓਰੀਜਨਲ ਹੈ ਜਿਹੜਾ, ਹਾਂ, ਓਰੀਜਨਲ ਡਬਲ ਕਲੱਚ ਵਾਲਾ।
ਕਰੜੀ ਹੁੰਦੀ ਹੈ, ਡਬਲ ਕਲੱਚ ਰੇਨ ਵਾਲਾ।
ਬਾਕੀ ਮਗਰਾੜ ਮਗਰੂੜ ਬਹੁਤ ਚੰਗੇ ਪਏ, ਗਲੇ ਪਲੇ ਨੂੰ ਵੀ।
ਠੀਕ ਹੈ, ਮਗਰਾਟ ਸਾਫ ਪਏ ਨੇ ਬਾਈ, ਟਰੈਕਟਰ ਵੀ ਚੰਗਾ ਪਿਆ।
ਹਾਂ, ਇਹ 7 ਮਾਡਲ ਹੈ ਜੀ, ਡਬਲ ਕਲੱਚ ਹੈ।
ਮਾਡਲ ਕਿੰਨੇ ਹੈ ਇਹ? 7 ਮਾਡਲ, ਡਬਲ ਕਲੱਚ ਤੇ ਰੇਟ ਕਿੰਨਾ ਹੈ?
ਰੇਟ ਇਹਦਾ 2,65,000 ਰੁਪਈਆ ਜੀ, ਇਹ ਦੇ ਦਾਂਗੇ 45,000 ਦਾ ਜੀ।
ਹਾਂਜੀ, ਪੰਜ ਆਪਣਾ ਚੱਕ ਦਿਓ, 40 ਦਾ ਲੈ ਜਾਓ ਬਈ, 40 ਦਾ ਬੰਦਾ ਅੱਜ।
ਉਹ ਤੋਂ ਬਾਅਦ ਹਾਂ, ਇੰਜਨ ਗੇਅਰ ਦਾ ਬਾਹ ਕੇ ਲੈ ਜੀ।
ਤੇ ਮੂਹਰੇ ਆ ਗਿਆ ਸੋਨਾਲੀਕਾ 750, ਦੱਸਿਓ ਜੀ।
50 ਆ ਗਿਆ ਜੀ। ਇਹ 12 ਮਾਡਲ ਹੈ ਜੀ, ਡਬਲ ਕਲੱਚ ਹੈ ਤੇ ਰਿਵਰਸ ਪੀਟੀਓ ਹੈ, ਡਬਲ ਡਿਸਟ੍ਰੀਬਿਊਟਰ ਹੈ, ਪਾਵਰ ਸਟੀਅਰਿੰਗ, ਟੌਪ ਮਾਡਲ ਹੈ ਇਹ ਵੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਫੁੱਲ ਟੌਪ ਮਾਡਲ ਆ ਮਿੱਤਰੋ, ਸਾਰੇ ਫਿਊਚਰ ਨੇ,
ਹਾਂ, ਇਹਦੇ ਟਾਇਰ ਵੀ ਸੁਰੱਖਿਆ ਪਲੱਸ ਵਾਲੇ ਪਏ ਹੋਏ ਆ, ਵੱਡੀ ਗੁੱਡੀ ਵਾਲੇ। ਮੰਨ ਲਾ ਵੀ ਇਹ 3000 3500 ਮਹਿੰਗੇ ਦੂਜੇ ਨਾਲੋਂ।
ਵੱਡੀ ਗੁੱਡੀ ਵਾਲੇ, ਦੂਜਿਆਂ ਨੂੰ ਮਹਿੰਗੇ ਨੇ।
ਹਾਂ, ਇੰਜਨ ਮੂਹਰਲੇ 90 ਪੈਸੇ ਜੀ, 85 90 ਪੈਸੇ।
ਠੀਕ ਹੈ, ਮੂਰਲੇ ਕਿੰਨੇ ਕੁ ਪਏ ਹੋਣੇ? ਮੂਰਲੇ 90 85 ਪੈਸੇ ਮੰਨ ਕੇ ਆਇਓ ਮਿੱਤਰੋ।
ਹਾਂ, ਸਾਰਾ ਓਰੀਜਨਲ ਜੀ, ਇੰਜਨ ਗੇਅਰ ਦਾ ਬਾਹ ਕੇ ਲੈ ਜਾਓ, ਉਹਦੀ ਗਾਰੰਟੀ ਹੈ।
ਜਿਵੇਂ ਰੰਗ ਪੇਂਟ ਦਾ ਸਾਰਾ ਰੇਨ ਨਾਲ, ਔਰ ਇੰਜਨ ਗੇਅਰ ਦਾ ਤੁਸੀਂ ਬਾਹ ਕੇ ਤਸੱਲੀ ਕਰ ਲਿਆ ਕਰੋ ਮਿੱਤਰੋ। ਰੰਗ ਪੇਂਟ ਦਾ ਬਾਈ ਕਹਿੰਦਾ ਰੇਨ ਨਾਲ ਹੈ।
ਮਗਲੇ ਟਾਇਰਾਂ ਦਾ ਬਿੱਲ ਮਿਲ ਜੂ, ਮੂਹਰੇ ਨਾਲ ਹੀ ਆਇਆ।
ਮਗਰਲੇ ਟਾਇਰਾਂ ਦਾ ਬਿੱਲ ਮਿਲ ਜੂ। ਸੈਂਪਲ ਕੱਪੜੇ ਵਾਲੀ ਛਾਤਰੀ ਆ ਗਈ,
ਹਾਂ, ਡੰਡਾ ਫੱਟੀ ਸਮਾਨ ਸਾਰਾ ਦਾ ਨਾਲ ਮਿਲ ਜੂਗਾ।
ਡੰਡਾ ਫੱਟੀ ਸਾਰਾ ਕੁਝ ਨਾਲ ਮਿਲੂਗਾ, ਜੋ ਵੀ ਕੁਝ ਹੈਗਾ ਯਾਰ ਉਹ ਤਾਂ ਮਿਲੂ।
ਹਾਂ, ਜਿਹਦੇ ਹੈ ਨਹੀਂ ਉਹ ਮਿਲ ਜੂਗਾ ਉਹਦਾ ਵੀ। ਨਾ ਨਾ, ਜਿਹਦੇ ਹੈ ਨਹੀਂ ਉਹ ਵੀ ਮਿਲ ਜੂਗਾ।
ਤੇ ਮਾਡਲ ਇਹ 12 ਗਿਆ, ਰੇਟ
ਇਹ 12 ਮਾਡਲ ਇਹ ਦੇ ਦਾਂਗੇ ਯਾਰ 3,60,000 ਦਾ।
385 ਡਿਮਾਂਡ ਆ, 360 ਦਾ ਬਾਈ ਕਹਿੰਦਾ, ਪੰਜ ਆਪਣੇ ਵਾਲਾ ਧਰ ਕੇ 355 ਦਾ ਰਹਿ ਗਿਆ।
ਹਾਂਜੀ ਹਾਂ, ਇੰਜਨ ਗੇਅਰ ਦਾ ਬਾਹ ਕੇ ਲੈ ਜਾਓ ਇਹ ਵੀ।
ਇੰਜਨ ਗੇਅਰ ਦਾ ਬਾਹ ਕੇ ਲੈ ਜਿਓ, ਚੰਗਾ ਟਰੈਕਟਰ ਹੈ।
ਹਾਂ,
ਮੂਹਰੇ 35 ਦਾ ਫਾਰਮ ਚੈਂਪੀਅਨ।
ਇਹ ਚੈਂਪੀਅਨ ਆ ਗਿਆ ਜੀ।
ਠੀਕ ਹੈ, ਇਹਦੇ ਬਾਰੇ ਦੱਸੀ।
ਟਾਇਰ ਇਹਦੇ ਵੀ ਹੈਗੇ ਆ 75 ਕੁ ਪੈਸੇ।
ਠੀਕ ਹੈ ਜੀ,
ਮੰਨ ਲਓ ਵੀ ਇਹ ਮਾਡਲ ਦੇ ਟਾਇਰ ਇੰਨੇ ਕੁ ਹੁੰਦੇ ਹੀ ਨਹੀਂ, 75 70 75 ਪੈਸੇ ਨਾ ਇਹ ਮਾਡਲ ਦੇ ਕੋਈ ਵੀ ਨਹੀਂ ਪਾਉਂਦਾ, ਇਹਨਾਂ ਦੇ ਕਸੀ ਹੁੰਦੇ ਆ ਤਕਰੀਬਨ।
ਠੀਕ ਹੈ। ਅੱਛਾ ਜੀ, ਇਹਨਾਂ ਦੇ ਘਸੀ ਹੁੰਦੇ ਆ।
ਹਾਂ, ਬਾਕੀ ਰੈਮ ਰੂਮ ਦੇਖੀ, ਸਾਰੀ ਮਾਰਕੀਟ 'ਚ ਦੇਖਿਆ ਹੋਊਗਾ, ਮਤਲਬ ਵੀ 60 ਵੀ ਦੇਖਿਆ, ਉਹ ਮਾਡਲਾਂ ਦੇ ਰਿਮ ਵੀ ਨਹੀਂ ਇੰਨੇ ਸੋਹਣੇ।
ਹਾਂ ਹਾਂ, ਠੀਕ ਹੈ।
ਮਗਰਾੜ ਮਗਰੂੜ ਦੇ ਵਿੱਚ ਗੋਲੇ ਭਲਾ ਨਹੀਂ, ਭੋਰਾ ਵੀ ਜਮਾ ਗੋਲਾ ਵੀ ਨਿਕਲਿਆ ਜੇ ਨਾ, ਨਾਲ ਦੇ ਰੀਜਨਲ ਹੀ ਆ ਮਗਰਾੜ।
ਗੋਲਾ ਵੀ ਨਿਕਲਿਆ, ਯਾਨੀ ਕਿ ਪੂਰਾ ਚੰਗਾ ਟਰੈਕਟਰ ਹੈ ਨਰਮੇ ਵਾਲੇ ਏਰੀਏ 'ਚ।
ਇਹ ਹਰਿਆਣੇ 'ਚ ਚੱਲਿਆ, ਨਰਮੇ ਵਾਲੇ ਏਰੀਏ 'ਚ, ਨਰਮੇ ਵਾਲੇ 'ਚ ਗਲਦਾ ਨਹੀਂ ਨਾ, ਝੋਨੇ ਵਾਲੇ 'ਚ ਆ ਕੇ ਗਲਦਾ। ਬਾਕੀ ਆ ਦੇ ਵਿੱਚੋਂ ਵੱਜ ਪਲੇਟ ਪਲੂਟ ਦੇਖ, ਸਾਰਾ ਕੁਛ ਆ, ਸਾਰੀ ਚੀਜ਼।
ਹਾਂ, ਠੀਕ ਹੈ ਯਾਰ, ਚਮਕੀ ਉਨੀ ਪਈ ਆ ਬੜੀ, ਸਾਰੀ ਚਮਕ ਘੈਂਟ ਪਈ ਆ।
ਹਾਂ, ਇੰਜਨ ਗੇਅਰ ਦਾ ਬਾਹ ਕੇ ਲੈ ਜਾਓ ਇਹਨੂੰ ਵੀ।
ਇੰਜਨ ਗੇਅਰ ਦਾ ਮਿੱਤਰੋ ਬਾਹ ਕੇ ਲਿਜਾ ਸਕਦੇ ਹੋ।
ਹਾਂ, ਇਹ 4 ਮਾਡਲ ਹੈ, ਇਹ ਦੇ ਦਾਂਗੇ 1,85,000 ਦਾ।
ਇਹ 4 ਮਾਡਲ ਦਾ ਰੇਟ 1,85,000 ਦਾ ਮਿੱਤਰੋ।
ਬਾਕੀ ਟਾਇਰ ਬਹੁਤ ਨਾ, ਟਾਇਰਾਂ ਕਰਕੇ ਇਹਦਾ ਰੇਟ ਥੋੜਾ ਜ਼ਿਆਦਾ।
ਟਾਇਰ ਬਹੁਤ ਪਏ ਨੇ, 180 ਦੇ ਰਹਿ ਗਿਆ, ਪੰਜ ਮੇਰੇ ਵਾਲਾ ਹੋ ਗਿਆ।
ਹਾਂ ਹਾਂ
ਤੇ ਊਂ 2,05,000 ਡਿਮਾਂਡ ਹੈ ਇਹਦੀ, ਤੇ ਨਾਲ ਦੀ ਹੈ।
ਹਾਂ, ਲੈਂਸਰ ਲੂੰਸਰ ਹਰੇਕ ਚੀਜ਼ ਨਾਲ ਦੀ ਇਹਦੀ। ਹਾਂ, ਸਾਰਾ ਚੀਜ਼।
ਠੀਕ ਹੈ, ਸੈਂਪਲ ਕੱਪੜੇ ਵਾਲੀ ਛਾਤਰੀ। ਮੂਰੇ 5103 ਜੌਂਡੀਅਰ ਆ ਗਿਆ ਬਾਈ ਇਹ।
ਹਾਂ, ਇਹ 2004 ਮਾਡਲ ਹੈ ਜੀ।
ਹਾਂਜੀ,
ਟਾਇਰ ਇਹਦੇ ਵੀ ਹੈਗੇ 85 90 ਪੈਸੇ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਚੰਗਾ, ਇੰਜਨ ਗੇਅਰ ਦਾ ਇਹ ਵੀ ਪਾ ਕੇ ਲੈ ਜਾਓ।
ਇੰਜਨ ਗੇਅਰ ਇਹ ਵੀ ਬਾਹ ਕੇ ਲੈ ਜਾਣ ਇਹ। ਹਾਂ, ਇਹ ਬੂਮ ਬਾਮ ਵਾਲੇ ਵੱਧ ਲੈਂਦੇ ਇਹਨੂੰ।
ਅੱਛਾ, ਠੀਕ ਹੈ, ਬੂਮ ਵਾਲੇ ਬਦਲ ਜਾਂਦੇ ਆ ਬਾਈ, ਪੰਜਾਬ ਨੰਬਰ ਹੈ।
ਹਾਂ, ਇੰਜਨ ਗੇਅਰ ਇਹ ਵੀ ਬਾਹ ਕੇ ਲੈ ਜਾਣ। ਇਹ ਪੰਜਾਬ ਨੰਬਰ ਹੈ।
ਜੇ ਕੋਈ ਬੂਮ ਵਾਲਾ ਦੇਖੀ ਜਾਂਦਾ ਬਾਈ, ਟਰੈਕਟਰ talwandi sabho ਖੜਾ ਹੈ ਬਾਈ ਕੋਲੇ, ਸੇਵਕ ਕੋਲੇ। ਤੇ ਕਾਲੇ ਢੱਡਾ, ਇਹਦਾ ਖਰਚਾ ਖੁਰਚਾ ਘੱਟ ਹੁੰਦਾ।
ਹਾਂ, ਖਰਚਾ ਘੱਟ ਹੁੰਦਾ ਜੀ ਇਹਦਾ, LT model ਵੱਜ ਜਾਂਦੇ ਜੀ ਇਹ।
LT model ਨੇ।
ਇਹ ਬਾਹਰੋਂ ਬਣਿਆ ਮੰਨ ਲਾ, ਸਾਰਾ ਨਾਲ ਦੇ ਸਮਾਨ ਹਰੇਕ, ਪੈਰ ਪੂਰਦਾਨ ਹਰੇਕ ਚੀਜ਼ ਨਾਲ ਦੀ ਹੈ, ਜੋ ਵੀ ਹੈ ਮਗਰਾੜ ਮਗਰੂੜ।
ਹਾਂ, ਦੇਖ ਸਕਦੇ ਹੋ ਤੁਸੀਂ, ਸਾਰਾ ਨਾਲ ਦੀ ਹੈ ਸਮਾਨ। ਤੇ ਸੈਂਪਲ ਕੱਪੜੇ ਵਾਲੀ ਛਾਤਰੀ ਹੈ। ਮਾਡਲ ਇਹ, ਰੇਟ
2004, ਇਹਦਾ 2 ਲੱਖ ਤੋਂ 25,000 ਆ ਰਿਹਾ, 2,05,000 ਦਾ ਦੇ ਦਾਂਗੇ।
2,05,000 ਦਾ ਮਿੱਤਰੋ ਬਾਈ ਕਹਿੰਦਾ ਪੂਰੇ 2 ਲੱਖ ਦਾ ਬਣ ਜੂ ਯਾਰ।
ਹਾਂ ਹਾਂ, ਇਹ ਟਾਇਰ ਬਹੁਤ ਇਹਦੇ ਵੀ, ਮੰਨ ਲਾ ਇਹ ਮਾਡਲਾਂ ਦੇ ਟਾਇਰ ਇਹਨਾਂ ਦੇ ਵੀ ਨਹੀਂ ਹੁੰਦੇ।
ਉੱਪਰਲਾ 25 ਚੱਕ ਦਿਓ। ਅੱਛਾ ਜੀ, ਇਹਦੇ ਟਾਇਰ ਵੀ ਵਧੀਆ ਪਏ ਨੇ।
ਹਾਂ, ਇਹਦੇ ਟਾਇਰ ਬਹੁਤ ਪਏ।
ਤੇ ਮੂਹਰੇ ਮਹਿੰਦਰੀ ਆ ਗਈ ਹੈ 265, ਇਹਦੇ ਬਾਰੇ ਦੱਸੀ ਬਾਈ।
ਇਹ 265 ਆ ਗਿਆ। ਹਾਂ, ਇਹ 94 ਮਾਡਲ ਹੈ ਜੀ, ਟਾਇਰ ਨਵੇਂ ਹੈ।
ਹਾਂਜੀ, ਠੀਕ ਹੈ ਜੀ।
ਮੰਨ ਲਾ ਇਹਦੇ ਵੀ ਟਾਇਰ ਨਵੇਂ ਹੈ, ਇਹ ਮਾਡਲਾਂ ਦੇ ਟਾਇਰ ਨਹੀਂ ਹੁੰਦੇ, ਉੱਥੇ ਹੀ ਰੌਲਾ ਆ ਜਾਂਦਾ ਫੇਰ, ਕਸੀ ਹੁੰਦੇ ਇਹਨਾਂ ਦੇ।
ਅੱਛਾ, ਜਮੀ ਨਹੀਂ ਹੁੰਦੇ, ਕਸੀ ਹੁੰਦੇ ਆ ਆਪਣੇ ਵਾਲੇ ਦੇ ਨਵੇਂ ਨੇ ਮਿੱਤਰ।
ਹਾਂ, ਆਪਣੇ ਦੇ ਨਵੇਂ ਹੈ। ਇਹ 265 ਹੈ, 94 ਮਾਡਲ ਹੈ, ਇਹ ਆਪਣੇ ਰਿਸ਼ਤੇਦਾਰਾਂ ਦਾ ਟਰੈਕਟਰ, ਆਪਣਾ ਨਹੀਂਗਾ।
ਠੀਕ, ਰਿਸ਼ਤੇਦਾਰਾਂ, ਠੀਕ ਹੈ,
ਹਾਂ, ਇਹ ਪੁੱਟੀ ਵਾਲੇ ਪਿੰਡ ਤੋਂ ਹੈ, ਮੁਕਤਸਰ ਕੋਲੇ।
ਮੁਕਤਸਰ ਕੋਲੇ ਹੈ।
ਹਾਂ, ਟਾਇਰ ਇਹਦੇ ਨਵੇਂ ਵਰਗੇ ਚਾਰੇ, ਚੰਗਾ ਟਰੈਕਟਰ ਹੈ, ਰੰਗ ਪੇਂਟ ਸਾਰਾ ਰੀਜਨਲ ਨਾਲ ਜਿੰਨਾ ਹੈਗਾ।
ਠੀਕ, ਠੀਕ ਹੈ,
ਕੱਲੇ ਮਗਰਾੜ ਜੇ ਪਹਿਲਾਂ।
ਜਿੰਨਾ ਹੈਗਾ ਇਹ ਤਾਂ ਮੈਨੂੰ ਲੱਗਦਾ ਫਿਰ ਜੇ ਰਿਸ਼ਤੇਦਾਰਾਂ ਦਾ ਤੁਹਾਡਾ ਇੱਕ ਹੱਥ ਚੱਲਿਆ ਹੋਣਾ ਯਾਰ।
ਹਾਂ, ਨਹੀਂ ਉਹਨਾਂ ਨੇ ਲੈਤਾ ਸੀ ਪਹਿਲਾਂ ਜੀ, ਇਹ ਉਹਨਾਂ ਨੇ ਲੈਤਾ ਸੀ ਇਹ 2002 ਚ, ਇਹ ਇਕੱਲੇ ਮਗਰਾੜ ਉਹਨਾਂ ਨੇ ਨਵੇਂ ਲਵਾਏ ਸੀ ਉਦੋਂ ਮਤਲਬ 2-4 ਸਾਲ ਬਾਅਦ।
ਲੈਤਾ ਸੀ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ,
ਬਾਕੀ ਇੰਜਨ ਗੇਅਰ ਇਹਨੂੰ ਬਾਹ ਕੇ ਲੈ ਜਾਓ, ਗਾਰੰਟੀ ਆਪਣੀ ਫੁੱਲ।
ਠੀਕ ਹੈ।
ਹਾਂ, ਇਹ 94 ਮਾਡਲ ਹੈ ਜੀ, ਇਹ 1,40,000 ਦੇ ਆਸ-ਪਾਸ ਜੇ ਦੇਣਗੇ ਯਾਰ।
ਮਾਡਲ ਕਿੰਨੇ ਆ ਇਹ ਤੇ ਰੇਟ ਕੀ ਰਹੂ?
ਇਹਦਾ ਆਪਾਂ ਨੰਬਰ ਵੀ ਦੇ ਦਾਂਗੇ, ਜੇ ਕੋਈ ਫੋਨ ਕਰੂਗਾ ਸਿੱਧਾ ਕਰ ਲੈਣ ਗੱਲ ਭਲਾ, ਤਾਂ ਕੋਈ ਨਹੀਂ ਆਪਾਂ ਨੂੰ।
1,40,000 ਦੇ।
ਹਾਂ ਹਾਂ ਹਾਂ, ਇਹ 16/17 ਆ ਗਿਆ 855।
ਠੀਕ ਹੈ ਜੀ, ਨੰਬਰ ਵੀ ਮਿਲ ਜੂਗਾ। ਅੱਛਾ ਜੀ,
ਹਾਂ, ਟਾਇਰ ਇਹਦੇ ਮਗਰਲੇ MRF ਦੇ ਆਪਾਂ ਪਵਾਏ ਆ, ਬਿੱਲ ਮਿਲ ਜੂ MRF ਹਜੇ ਕੱਲ੍ਹ ਹੀ ਪਰਸੋਂ ਹੀ ਪਵਾਏ ਆ, ਮੂਹਰਲੇ ਗੁੱਡੀਅਰ ਪਵਾਏ ਆ, ਚਾਰਾਂ ਟਾਇਰਾਂ ਦਾ ਬਿੱਲ ਮਿਲ ਜੂਗਾ।
ਠੀਕ ਹੈ ਜੀ, ਪਰਸੋਂ ਹੀ ਪਵਾਇਆ, ਮੂਰਲੇ ਗੁੱਡੀਅਰ ਦੇ ਨੇ ਮਿੱਤਰੋ, ਚਾਰੇ ਟਾਇਰਾਂ ਦਾ ਬਿੱਲ ਮਿਲ ਜੂਗਾ, ਇੰਜਨ ਗੇਅਰ ਦਾ, ਰੰਗ ਪੇਂਟ ਦਾ ਸਾਰਾ ਰੇਹ ਨਾਲ ਹੈ ਤੇ ਬਾਕੀ ਟਰੈਕਟਰ ਚੰਗਾ ਹੈ।
ਹਾਂ, ਬਾਕੀ ਇੰਜਨ ਗੇਅਰ ਦਾ ਰਿਮਾ ਰੁਮਾ ਸਾਰਾ ਵਧੀਆ ਚੰਗਾ, ਸਾਰਾ ਰੀਜਨਲ ਹੈ ਜੀ, ਕੋਈ ਮਾੜਾ ਮੋਟਾ ਹਲਕੀ ਫੁਲਕੀ ਸੇਜ ਤੇ ਹੈਗੀ ਹੈ।
ਵਾਹ, 16/17, 530 ਲਿਖੀ ਖੜਾ।
16/17 ਇਹ। ਹਾਂ, ਭਲਾ ਅਗਲਾ 16 ਮੰਨ ਕੇ ਆ ਜੇ, ਮੰਨ ਲਾ ਆਪਾਂ 16 ਮੰਨ ਕੇ ਦੇਵਾਂਗੇ।
ਹਾਂਜੀ, ਠੀਕ ਹੈ, 530,
ਹਾਂ, ਇਹ ਬਾਕੀ ਹੋਰ ਹੈ, MRF ਦਾ ਟਾਇਰ ਆਪਣੀ ਸਾਰੀ ਮਾਰਕੀਟ 'ਚ ਨਹੀਂ ਹੁੰਦਾ, ਤੈਨੂੰ ਵੀ ਪਤਾ ਹੈ, ਤੂੰ ਹਰੇਕ ਦੀ ਵੀਡੀਓ ਬਣਾਉਣੀ ਹੈ।
ਠੀਕ ਹੈ ਜੀ। ਹਾਂਜੀ,
MRF ਦਾ ਟਾਇਰ ਹਰੇਕ ਨੂੰ ਮਹਿੰਗਾ, ਅਗਲਾ ਕਹਿੰਦਾ MRF ਨਾ ਪਾਓ ਯਾਰ, ਹੋਰ JK ਪਾ ਲਓ ਚਾਹੇ ਹੋਰ ਪਾ ਲਓ।
ਹਾਂ, ਗੁੱਡੀਅਰ ਪਾ ਲਿਓ ਜਾਂ ਕੋਈ ਪਾ ਲਿਓ।
ਹਾਂ ਹਾਂ, MRF ਦਾ ਟਾਇਰਾਂ ਦਾ ਬਿੱਲ ਮਿਲ ਜੂ, ਮੂਹਰਲੇ ਗੁੱਡੀਅਰ ਦੇ ਨਵੇਂ ਇਹਨਾਂ ਦਾ ਬਿੱਲ ਮਿਲ ਜੂਗਾ।
ਠੀਕ ਹੈ, ਤੇ ਇਹਦਾ ਰੇਟ ਕਿੰਨਾ?
ਇਹ ਦੇ ਦਾਂਗੇ 5,05,000 ਦਾ ਯਾਰ, ਬਾਕੀ ਮਾਨਤਾਨ ਕਰ ਦਾਂਗੇ।
5 5 ਦਾ ਯਾਰ, 5 ਦਾ ਹੀ ਲੈ ਜਾਓ, 5 ਹੁਣ ਕਿਹੜਾ ਹੈ?
ਇਹ 'ਚ 10,000 ਮਾਨਤਾਨ ਕਰ ਦਾਂਗੇ ਤੇਰਾ, ਇਹ 'ਚ 4,95,000 ਦੇ ਦਾਂਗੇ, ਜਿਹੜਾ ਤੇਰੀ ਵੀਡੀਓ ਦੇਖੋ ਇਹ 10 ਮਾਨ ਹੈ।
495 ਦਾ, 495 ਦਾ ਲੈ ਜਾਓ ਮਿੱਤਰੋ।
ਹਾਂ, ਤੇਰੇ ਵਾਸਤੇ। ਹਾਂ, ਇੰਜਨ ਗੇਅਰ ਦਾ ਬਾਹ ਕੇ ਲੈ ਜਾਣਾ, ਇਹ ਵੀ ਬਾਹ ਕੇ ਲੈ ਜਾਣਾ, ਪੂਰਾ ਚੰਗਾ ਟਰੈਕਟਰ ਵਧੀਆ।
30 ਉੱਪਰਲਾ ਹੋ ਗਿਆ, 10 ਉਹ ਆਪਣਾ ਪੂਰਾ ਚੰਗਾ ਹੈ, 30 ਉੱਪਰਲਾ ਹੋ ਗਿਆ, 5 35,000 ਡਿਸਕਾਊਂਟ ਹੋ ਗਿਆ।
ਹਾਂ ਹਾਂਜੀ ਹਾਂਜੀ
ਤੇ ਮੂਹਰੇ ਆ ਗਿਆ 50 ਦਾ ਸੋਨਾਲੀਕਾ, ਦੱਸਿਓ ਜੀ।
ਹਾਂਜੀ, ਇਹ 2008 ਮਾਡਲ ਹੈ ਜੀ, ਡਬਲ ਕਲੱਚ ਹੈ ਇਹ ਤੇ 6 ਝੀਰੀ ਹੈ ਇਹ।
ਹਾਂਜੀ, ਠੀਕ ਹੈ,
MRF ਦੇ ਟਾਇਰ ਤੇ ਮੂਹਰੇ ਦਾ ਨਵੇਂ ਹੀ ਹੈ ਜੀ, ਆਪੇ ਹੀ ਪਾਏ ਆ, ਮਗਰਲੇ ਨਾਲ ਹੀ ਸੀਗੇ 80 85 ਪੈ ਟਾਇਰ ਗੁੱਡੀਅਰ ਦੇ।
ਠੀਕ ਹੈ ਜੀ, ਨਾਲ ਦੀ ਸੀ, ਠੀਕ ਹੈ।
ਹਾਂਜੀ,
ਤੇ ਬਾਕੀ ਰੰਗ ਪੇਂਟ ਦਾ ਕਿੱਦਾਂ ਹੈ?
ਰੰਗ ਪੇਂਟ ਦਾ ਓਰੀਜਨਲ ਹੀ ਹੈ ਜੀ ਤਕਰੀਬਨ ਇਹ।
ਰੰਗ ਪੇਂਟ ਦਾ ਸਾਰਾ ਰੀਜਨਲ ਹੈ, ਇੰਜਨ ਗੇਅਰ ਦੀ ਤੁਸੀਂ ਤਸੱਲੀ ਕਰਨੀ ਹੈ,
ਨਾਲ ਆਪਣੀ ਤਸੱਲੀ ਆਦਾ ਵੀ ਉਹ ਵੀ ਆਪਣੀ ਜ਼ਿੰਮੇਵਾਰੀ ਹੈ, ਦੋ ਜ਼ਿੰਮੇਵਾਰੀ ਫੁੱਲ।
ਉਹ ਵੀ ਜ਼ਿੰਮੇਵਾਰੀ ਹੈ, ਉਹ ਵੀ ਹਿੱਕ ਠੋਕ ਕੇ ਬਾਈ ਕਹੀ ਜਾਂਦਾ ਫੁੱਲ ਜ਼ਿੰਮੇਵਾਰੀ ਹੈ।
ਹਾਂ, ਉਵੇਂ ਨਹੀਂ ਵੀ ਆਪਾਂ ਦੇਤਾ ਤੇ ਮੰਨ ਲਾ ਵੀ ਮਗਰੋਂ ਅਗਲੇ ਤੋਂ ਉਹ ਨਹੀਂ, ਉਹਦੀ ਵੀ ਆਪਣੀ ਜ਼ਿੰਮੇਵਾਰੀ ਹੈ, ਆਪਣੇ ਨਾਲਲੇ ਪਿੰਡੋਂ ਲੈਤਾ ਇਹ, ਡੱਬ ਵਾਲ ਨੂੰ ਲੈਤਾ ਹੈਗਾ।
ਹਾਂ ਹਾਂ, ਠੀਕ ਹੈ, ਠੀਕ ਹੈ।
ਹਾਂ ਹਾਂ, ਮਾਡਲ ਇਹ 8 ਹੈ ਜੀ, ਇਹਦਾ ਰੇਟ ਆ 2,80,000 ਰੁਪਿਆ, ਇਹ 2,55,000 ਦਾ ਦੇ ਦਾਂਗੇ।
ਮਾਡਲ ਤੇ ਰੇਟ? ਹਾਂਜੀ, ਹਾਂ, 255 ਦਾ ਮਿੱਤਰੋ ਇਹ ਬਣੂਗਾ ਤੇ ਬੰਨ ਵਾਲਾ ਰੇਟ ਹੀ ਆ, ਬਾਕੀ ਦੀ ਸਾਰਾ ਕੁਝ ਨਾਲ ਹੈ ਸਮਾਨ ਬਾਕੀ।
ਹਾਂਜੀ ਹਾਂ, ਵਨ ਵਾਲਾ ਰੇਟ ਹੀ ਹੈ ਇਹ। ਹਾਂ, ਪਾਣ ਇਹਦੇ ਵੀ ਨਾਲ ਡੰਡਾ ਫੱਟੀ ਛਤਰੀ ਜੋ ਚੀਜ਼, ਹਾਂ ਨਾਲ ਸਾਰੇ ਚੀਜ਼। ਇਹਦੇ ਡੰਡੇ ਡੁੰਡੇ ਵੀ ਰੀਜਨਲ ਨਾਲ ਦੇ ਆ, 50 ਵਜੇ ਆ ਗਿਆ ਅੱਗੇ।
ਠੀਕ ਹੈ, ਠੀਕ ਹੈ ਜੀ, ਮੂਹਰੇ 50 50 ਹੀ ਆ ਗਿਆ। ਤੇ ਇਹਦੇ ਬਾਰੇ ਦੱਸੀ ਮੈਂ ਸੇਵਕ।
ਇਹਦੇ ਟਾਇਰ ਹੈਗੇ ਜੀ 85 ਕੁ ਪੈਸੇ, ਮੂਹਰਲੇ 90 ਕੁ ਪੈਸੇ, ਮਗਰਲੇ 85 ਪੈਸੇ, 16 ਦੇ ਟਾਇਰਾਂ ਵਾਲਾ ਇਹ।
ਠੀਕ ਹੈ ਜੀ, ਠੀਕ। 16 ਦੇ ਟਾਇਰਾਂ ਵਾਲਾ, ਕਨੋਪੀ ਲੱਗੀ ਹੋਈ ਹੈ, 3 ਸਪੀਡ।
ਹਾਂ, ਇਹ 3 ਸਪੀਡ ਹੈ, ਹਾਈ ਲੋ ਮੀਡੀਅਮ ਹੁੰਦਾ।
ਤੇ ਇੰਜਨ ਗੇਅਰ ਦਾ ਕਿੰਨਾ ਕੁ ਚੰਗਾ?
ਇੰਜਨ ਕੇ ਤਾਂ ਬਾਹ ਕੇ ਲੈ ਜਾਣੇ, ਇਹ ਵੀ ਫੁੱਲ ਗਾਰੰਟੀ ਹੈ ਜੀ ਆਪਣੀ।
ਇੰਜਨ ਗੇਅਰ ਦਾ ਤੁਸੀਂ ਬਾਕਲ ਜਾ ਸਕਦੇ ਹੋ, ਫੁੱਲ ਗਾਰੰਟੀ ਆ ਬਾਈ, ਵੇਟ ਵੂਟ ਕੰਪਨੀ ਵਾਲੇ ਲੱਗੇ ਹੋਏ ਨੇ ਤੇ ਰੰਗ ਪੇਂਟ ਦਾ ਵੀ ਚੰਗਾ।
ਬਾਕੀ ਪਿੱਛੋਂ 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 ਦੇ ਸਾਰਾ ਜਣੀ ਨਾ ਜਮਾ ਆਹ ਚੀਜ਼ਾਂ ਨਾ, ਜਿਵੇਂ ਇਹ ਰੰਗ ਜੇ ਉਹ ਜਾਂ ਪੈਂਦਾ ਬੈਲਟ ਬੂਲਟ ਦੇਖ ਇਹਦੇ, ਉਹਦੇ ਪਾਸਾ ਵੀ ਦੇਖ ਲਈ, ਇਹ ਵੀ ਦੇਖ ਲਈ ਵੀ ਐ ਨਹੀਂ ਢਿੱਲ ਮਿਲ ਜੀ ਹੋਵੇ ਭੋਰਾ ਵੀ ਕੋਈ ਪਾਵਰ ਚ ਜਾਂ ਕੋਈ ਹੋਰ ਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਬਾਕੀ ਰੇਨ ਵਾਲਾ ਸਾਰਾ ਠੀਕ ਹੈ।
ਹਾਂ, ਸਾਰੇ ਕਾਇਦਾ ਹੈ ਸਾਰਾ ਰੇਂਜ ਵਾਲਾ ਦੇ ਮਗਰੋਂ ਵੀ ਦੇਖੋ, ਆਰ ਐਮ ਰੂਮ ਦੇਖ
ਰਿੰਬ ਰੁੰਬ ਦੇਖ ਸਕਦੇ ਹੋ ਤੁਸੀਂ ਮਿੱਤਰੋ, ਸਾਰਾ ਬਾਈ ਕਹਿੰਦਾ ਰੇਨ ਨਾਲ।
ਸਾਰਾ ਦੇ ਪਿੱਛੋਂ ਪਾਛੋਂ ਜਿਹੜੇ ਆਹ ਪਲੇਟ ਪਲੂਟ ਨਾ ਇਹ ਹੁੰਦੀ ਨਹੀਂ, ਇਹਦੇ ਇਹ ਵੀ ਲੱਗੀ ਹੋਈ ਹੈ ਕੰਪਨੀ ਦੇ ਨਹੀਂ, ਅਗਲਾ ਲਾ ਕੇ ਛੱਡ ਦਿੰਦਾ ਜਦੋਂ ਕੋਈ ਲੈ ਜੇ।
ਹਾਂਜੀ, ਠੀਕ ਹੈ ਜੀ। ਤੇ ਮਾਡਲ ਤੇ ਇਹ ਰੇਟ ਕਿੰਨਾ ਰਹੂ?
ਇਹ ਮਾਡਲ ਹੈਗਾ ਜੀ 15, ਇਹਦਾ ਰੇਟ ਤਾਂ 4,90,000 ਆ ਯਾਰ, ਇਹ 'ਚ 20,000 ਰੁਪਇਆ ਡਿਸਕਾਊਂਟ ਕਰ ਦਾਂਗੇ।
ਹਾਂਜੀ ਹਾਂਜੀ, 20,000 ਰੁਪਇਆ, 20,000 ਰੁਪਇਆ ਡਿਸਕਾਊਂਟ ਹੋ ਜੂ ਮਿੱਤਰੋ ਇਹ ਚੋਂ,
ਹਾਂ ਜਿਹੜਾ ਤੇਰੀ ਵੀਡੀਓ ਦੇਖ ਕੇ ਉਹ 'ਚ 10 ਉਹਨੂੰ ਹੋਰ ਕਰ ਦਾਂਗੇ, ਉਹਨੂੰ 30 ਹੋ ਜਿਹੜਾ ਤੇਰੀ ਵੀਡੀਓ ਦੇਖ।
10 ਹੋਰ ਹੋ ਜੂ, 30 ਹੋ ਗਿਆ। ਤੇ ਬਾਈ ਸੇਵਕਾ ਇਸ ਤੋਂ ਇਲਾਵਾ ਹੋਰ ਵੀ ਹੁੰਦੇ ਆਪਣੇ?
ਇੱਕ ਹਾਲੈਂਡ 5500 ਹੈ ਤੇ ਉਹ ਪੈਰ ਪਵਾਉਣ ਗਏ ਹੋਏ ਉਹਨਾਂ ਦੇ।
ਹਾਂਜੀ, ਠੀਕ ਹੈ।
ਹਾਂ, ਪਿੰਡ ਆਪਣਾ ਭਗਵਾਨਗੜ੍ਹ ਭੁੱਖਿਆਂ ਵਾਲੀ ਹੈ ਜੀ, ਕੋਟ ਸ਼ਮੀਰ ਤੋਂ ਵੀ ਨੇੜੇ ਰਹਿ ਜਾਂਦਾ ਤੇ ਬਠਿੰਡਾ ਡੱਬ ਵਾਲੀ ਰੋਡ ਤੋਂ ਸੰਗਤ ਕੈਂਚੀਆਂ ਤੋਂ ਵੀ ਨੇੜੇ ਰਹਿ ਜਾਂਦਾ, 5 ਕਿਲੋਮੀਟਰ ਦੂਰ ਦੋਵਾਂ ਥਾਂ।
ਤੇ ਪਿੰਡ ਦੱਸ ਦੇ ਦੁਬਾਰੇ। ਠੀਕ ਹੈ ਜੀ, ਠੀਕ ਹੈ ਜੀ। ਮੋਬਾਈਲ ਨੰਬਰ ਕਿੰਨਾ ਬਾਈ ਆਪਣਾ?
ਮੋਬਾਈਲ ਨੰਬਰ ਹੈਗਾ 9478347242, 79863 22177।
ਇਹ ਬਾਈ ਦਾ ਮੋਬਾਈਲ ਨੰਬਰ ਹੈ। ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਠੀਕ ਹੈ ਜੀ ਬਾਈ।
ਤੇ ਲਓ ਵੀ ਮਿੱਤਰੋ, ਬਾਈ ਨਾਲ ਕਰਕੇ ਕੰਟੈਕਟ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।